ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਨਿਊ ਬਲੌਗ ਦੀ ਸਟਾਰਟਿੰਗ ਕਰਨ। ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਆਪਾਂ ਲੱਗੇ ਹੋਏ ਸੀਗੇ ਕੱਪੜੇ ਲਾਹੁਣ, ਕਿਉਂਕਿ ਜੀ ਕੱਪੜੇ ਸੁੱਕ ਗਏ ਸੀਗੇ ਧੁੱਪਾਂ 'ਚ, ਤੇ ਧੁੱਪਾਂ ਇੰਨੀ ਜ਼ਿਆਦਾ ਸੀ, ਬਹੁਤ ਜ਼ਿਆਦਾ ਗਰਮੀ ਆ ਰਹੀ ਸੀਗੀ ਤੇ ਉਸ ਧੁੱਪਾਂ ਨਾਲ ਤਾਂ ਕੱਪੜੇ ਐਨ ਗਰਮ ਹੋਏ ਪਏ ਤੀ ਬਹੁਤ ਜ਼ਿਆਦਾ ਜੀ, ਬਹੁਤ ਸੇਕ ਲੱਗ ਗਿਆ ਸੀਗਾ। ਤੇ ਰੱਸੀ ਦਾ ਮੈਨੂੰ ਬਹੁਤ ਸੁੱਖ ਹੋ ਗਿਆ ਤੇ ਇੱਥੇ ਧੋ ਕੇ ਇੱਥੇ ਪਾ ਦਿੰਦੀ ਹੁੰਦੀ ਹਾਂ, ਫਿਰ ਛੇਤੀ ਸੁੱਕ ਜਾਂਦੇ ਨੇ। ਪਰ ਹੋ ਤਾਂ ਇਹ ਢਿੱਲੀ ਗਈ ਜਿਉਂ-ਜਿਉਂ, ਮਤਲਬ ਇਹ ਨਾ ਸੂਤ ਜਿਹੇ ਦੀ ਉਹ ਆ ਜਿਹੜੀ ਮਤਲਬ ਮਿੰਜਾ ਬੁਣਦੇ ਹੁੰਦੇ ਆ, ਉਹ ਰੱਸੀ ਆ, ਇਹ ਢਿੱਲੀ ਹੋਈ ਜਾਂਦੀ ਆ। ਜਿਉਂ-ਜਿਉਂ ਇਹ 'ਤੇ ਕੱਪੜੇ ਪਾਉਂਦੇ ਹਾਂ, ਨੀਵੀਂ ਹੋਈ ਜਾਂਦੀ ਆ ਅਤੇ ਫਿਰ ਜਦੋਂ ਵਧੀ ਜਾਂਦੀ ਆ, ਫਿਰ ਮੈਂ ਇਹਨੂੰ ਬਟੇ ਦੇ ਦੇ ਕੇ ਹੋਰ ਟਾਈਟ ਕਰੀ ਜਾਂਦੀ ਹਾਂ, ਪਰ ਆਪਣਾ ਵਧੀਆ ਕੰਮ ਸਾਰੀ ਜਾਂਦੀ ਆ ਹੁਣ। ਅਤੇ ਸਿਆ ਹੁਣ ਤਾਂ ਇੱਥੇ ਧੁੱਪਾਂ ਆਉਂਦੀ ਆ, ਸਿਆਲਾਂ 'ਚ ਤਾਂ ਬਿਲਕੁਲ ਵੀ ਨਹੀਂ ਧੁੱਪ ਆਉਣੀ ਹੈਗੀ ਆਪਣੇ, ਥੋੜ੍ਹੀ ਜਿਹੀ ਧੁੱਪ ਰਹਿ ਜਾਂਦੀ ਆ, ਫਿਰ ਬਹੁਤ ਔਖਾ ਹੋ ਜਾਂਦਾ। ਅਤੇ ਲਓ ਜੀ, ਕੱਪੜੇ ਲਾਹੁਣ ਤੋਂ ਬਾਅਦ ਮੈਂ ਰੱਖਤੇ ਸੀਗੇ, ਮੈਂ ਕਿਹਾ ਚਲੋ ਬਾਅਦ 'ਚ ਟੈਹਾਂ ਮਾਰ ਦੂੰ ਜਦੋਂ ਟਾਈਮ ਲੱਗੂਗਾ, ਵੀ ਲਾਹ ਕੇ ਰੱਖ ਦਈਏ। ਅਤੇ ਉਸ ਤੋਂ ਬਾਅਦ ਭਾਂਡੇ ਪਏ ਸੀਗੇ ਧੁੱਪਾਂ, ਅਤੇ ਉਹ ਚੱਕ ਕੇ ਮੈਂ ਕਿਹਾ ਚਲੋ ਅੰਦਰ ਚਿਣ ਦਈਏ। ਅਤੇ ਭਾਂਡੇ ਆਪਾਂ ਬਾਹਰੇ ਮਾਂਜਦੇ ਹੁੰਦੇ ਹਾਂ, ਤੁਹਾਨੂੰ ਮੈਂ ਅੱਗੇ ਵੀ ਕਈ ਵਾਰ ਦੱਸਿਆ ਵੀ ਮਾਂਜ ਕੇ ਉੱਥੇ ਬਾਹਰ ਹੀ ਰੱਖ ਦਿੰਦੇ ਹੁੰਦੇ। ਫਿਰ ਮੈਨੂੰ ਐਂ ਹੁੰਦਾ ਵੀ ਸਮਾਰ ਕੇ ਧੁੱਪਾਂ ਲੱਗ ਕੇ ਨਾ ਭਾਂਡੇ ਅਤੇ ਇਹ ਐਨ ਚਮਕ ਜਾਂਦੇ ਨੇ, ਅਤੇ ਫਿਰ ਉਸ ਤੋਂ ਬਾਅਦ ਚਿਣ ਦਿੰਦੇ ਹੁੰਦੇ ਹਾਂ। ਅਤੇ ਲਓ ਜੀ, ਇੱਥੇ ਹੁਣ ਮੈਂ ਭਾਂਡੇ ਚਿਣ ਦੂੰਗੀ। ਅਤੇ ਸਹਿਜ ਮੰਗ ਰਿਹਾ ਸੀਗਾ ਰੋਟੀ, ਕਹਿੰਦਾ ਮੰਮੀ ਰੋਟੀ ਦੇ ਦੇ, ਮੈਂ ਕਿਹਾ ਚੱਲ ਦੇ ਦਿੰਦੀ ਹਾਂ। ਅਤੇ ਜਸਕਰਨ ਨੇ ਪਹਿਲਾਂ ਖਾ ਲਈ ਸੀਗੀ ਅਤੇ ਸਹਿਜ ਰਹਿੰਦਾ ਸੀਗਾ। ਅੱਜ ਤੁਹਾਨੂੰ ਪਤਾ ਹੀ ਹੈ ਛੁੱਟੀ ਸੀਗੀ, ਪਹਿਲਾਂ ਸੈਕਿੰਡ ਸੈਚਰਡੇ ਸੀ ਅਤੇ ਅੱਜ ਸੰਡੇ, ਦੋ ਛੁੱਟੀਆਂ ਆ ਗਈਆਂ ਇਹਨਾਂ ਨੂੰ। ਅਤੇ ਦੋ ਦਿਨ ਤੇ ਹੁਣ ਮੌਜਾਂ ਮਾਣਦੇ ਨੇ ਬੈਠੇ, ਬਸ ਹੁਕਮੇ ਲਾਉਂਦੇ ਨੇ, ਕਹਿ ਦਿੰਦੇ ਮੰਮੀ ਆਹ ਦੇ ਦੇ ਖਾਣ ਨੂੰ, ਆਹ ਦੇ ਦੇ। ਅਤੇ ਉਹਨੂੰ ਦੇਣੀ ਸੀਗੀ ਰੋਟੀ ਪਾ ਕੇ, ਅਤੇ ਤਾਂ ਹੀ ਮੈਂ ਗੈਸ ਇੱਕ ਗਲਾਸ ਅੱਡ ਕੱਢ ਲਿਆ ਸੀਗਾ। ਚਾਹ ਨਾਲ ਰੋਟੀ ਖਾਊਗਾ। ਰੋਟੀ ਆਪਾਂ ਉਹਨੂੰ ਦੇਵਾਂਗੇ ਨੂਣ ਮਿਰਚ ਨਾਲੇ। ਨੂਣ ਲਾ ਕੇ ਨਾ ਮੇਥੀ ਲਵਾ ਲੈਂਦਾ ਹੁੰਦੇ ਆ ਦੁਪਹਿਰ ਨੂੰ ਜਿਹਨੇ ਵੀ ਰੋਟੀ ਖਾਣੀ ਹੁੰਦੀ ਆ, ਅਤੇ ਬਹੁਤ ਸਵਾਦ ਲੱਗਦੀ ਆ ਮੇਥੀ ਨਾਲ ਰੋਟੀ। ਜਦੋਂ ਨਾ ਗਰਮ ਗਰਮ ਰੋਟੀ ਦੇ ਉੱਤੇ ਘਿਓ ਪਾ ਕੇ, ਨੂਣ ਪਾ ਕੇ ਮੇਥੀ ਪਾਉਂਦੇ ਹਾਂ ਨਾ, ਅਤੇ ਇੰਨੀ ਵਧੀਆ ਖੁਸ਼ਬੂ ਆਉਂਦੀ ਹੈ ਮੇਥੀ ਦੀ। ਅਤੇ ਕਸਤੂਰੀ ਮੇਥੀ ਦੀ, ਮਤਲਬ ਜਿਹੜੀ ਆਪਣੇ ਘਰ ਦੀ ਉਹ ਤੋੜ ਕੇ ਸੁਕਾ ਕੇ ਰੱਖੀ ਹੋਈ ਹੈ ਮੇਰੀ ਮੇਥੀ, ਅਤੇ ਹਾਲੇ ਵੀ ਆਪਣੇ ਕੋਲ ਅੱਧੀ ਡੱਬੀ ਪਈ ਆ। ਅਤੇ ਹੁਣ ਆਪਾਂ ਤਾਜ ਮਤਲਬ ਬੀਜਾਂਗੇ ਦੁਬਾਰਾ ਤੋਂ ਫੇਰ ਮੇਥੀ। ਅਤੇ ਇੰਨੀ ਵਧੀਆ ਖੁਸ਼ਬੂ ਆਉਂਦੀ ਹੈ ਕਿ ਰੋਟੀ ਖਾਣ ਨੂੰ ਹੈ ਨਾ ਜੀਅ ਕਰਿਆ ਆਉਂਦਾ। ਪਰ ਦੁਪਹਿਰੇ ਮੈਂ ਰੋਟੀ ਨਹੀਂ ਖਾਂਦੀ ਹੈਗੀ, ਅਤੇ ਆਥਣ ਸਵੇਰੇ ਰੋਟੀ ਖਾਂਦੀ ਹੁੰਦੀ ਹਾਂ, ਅਤੇ ਦੁਪਹਿਰ ਨੂੰ ਨਹੀਂ ਫਿਰ ਖਾਂਦੇ ਹੈਗੇ, ਉਹੀ ਸ਼ਾਮ ਨੂੰ ਖਾ ਲੈਂਦੇ ਹਾਂ। ਅਤੇ ਲਓ ਜੀ, ਇੱਥੇ ਮੈਂ ਦੇ ਦੂੰਗੀ ਰੋਟੀ।
ਤੇ ਸਹਿਜ ਦੇ ਪਾਪੇ ਨੇ ਖਾ ਲਈ ਤੀ, ਜਸਕਰਨ ਨੇ ਵੀ ਖਾ ਲਈ ਸੀ, ਸਹਿਜੇ ਰਹਿੰਦਾ ਸੀਗਾ। ਤੇ ਇਹਨੂੰ ਇਹਨੂੰ ਚਾਹ ਗਰਮ ਲੱਗਦੀ ਸੀਗੀ, ਇਹਨੂੰ ਠੰਡੀ ਕਰਕੇ ਜਮੇ ਪੀਣੀ ਸੀਗੀ। ਮੈਂ ਕਿਹਾ ਚੱਲ ਤੂੰ ਠਹਿਰ ਕੇ ਲੈ ਲਈ। ਤੇ ਜਸਕਰਨ ਉੱਧਰ ਟੀ ਵੀ ਦੇਖਦਾ ਸੀ, ਉੱਥੇ ਮੈਂ ਕੋਲੇ ਬੈਠੀ ਨੇ ਠੰਡੀ ਕਰਕੇ ਦੇ ਦਿੱਤੀ ਸੀਗੀ ਇਹਨੂੰ। ਤੇ ਲਓ ਜੀ, ਇਹਨੂੰ ਰੋਟੀ ਦੇ ਦਾਂਗੇ।
ਲਿਫਾਫਾ ਨਹੀਂ, ਟੇਪ ਹੈਗੀ। ਲਿਫਾਫਾ ਹੀ ਕਹਿੰਦਾ ਬਸ ਟੇਪ ਹੀ ਠੀਕ ਆ।
ਪਤਾ ਨਹੀਂ ਕਹਿੰਦਾ ਦੋ ਢੱਕਣੇ ਦੇਖਿਆ।
ਜੋੜ ਇਹਦੇ ਨਾਲ ਤਾਂ ਹੈਲੋ ਕਹਿ ਹੈਲੋ। ਲਓ ਜੀ, ਇੱਥੇ ਆਪਾਂ ਲੱਗੇ ਹਾਂ ਸਬਜ਼ੀ ਬਣਾਉਣ। ਸ- ਚੁੱਲ੍ਹੇ 'ਚ ਮੈਂ ਅੱਗ ਬਾਲ ਰਹੀ, ਅੱਗ ਬਲ ਰਹੀ ਹੈ ਆਪਣੀ, ਤੇ ਆਪਾਂ ਸਬਜ਼ੀ ਬਣਾ ਲਈਏ। ਇਹਦੇ ਵਿੱਚ ਹੁਣ ਨਾ ਪਤਾ ਨਹੀਂ ਕੀ ਸਲਾਬ ਜੀ ਆਉਂਦੀ ਹੈ, ਅਹ ਜਿਹੜਾ ਨੂਣਦਾਨੀ 'ਚ ਆਪਾਂ ਨੂਣ ਪਾਇਆ ਹੁੰਦਾ ਨਾ, ਪਾਣੀ ਜਿਹਾ ਛੱਡ ਦਿੰਦਾ, ਪਤਾ ਨਹੀਂ ਕਾਹਤੇ। ਦੋ ਡੱਬੀਆਂ ਫੇਰ ਹੋ ਗਈਆਂ ਧੋਣੇ ਵਾਲੀਆਂ, ਪਾਣੀ ਜਿਹਾ ਛੱਡ ਉਹ ਦਿਮਾਗ ਦੇਖ ਲਓ ਮੇਰਾ, ਹਲਦੀ ਵਾਲੀ ਡੱਬੀ 'ਚ ਨੂਣ ਠੋਕਤਾ, ਸਾਰੀ ਹਲਦੀ ਖਰਾ- ਚਲੋ ਤਾਂ ਦੋ ਕੁ ਚਮਚੇ ਸੀਗੇ। ਤੇ ਜੀਰਾ ਆਪਣਾ ਮੁੱਕਿਆ ਹੋਇਆ।
ਮੰਮੀ, ਜਿਹੜੀ ਬੈੱਡ ਲਾਲ ਸ਼ਰਟ ਪਈ ਉਹ ਧੋਤੀ ਹੋਈ ਆ?
ਹਾਂ ਹਾਂ, ਕੱਪੜੇ ਧੋਤੇ ਹੋਏ ਨੇ ਉਹ।
ਹਾਂ।
ਬਸ ਹੁਣ ਤੜਕਾ ਲਾ ਲਈਏ, ਚੀਰੇ ਹੋਏ ਨੇ। ਤੇ ਜਦੋਂ ਨਾ ਮੈਨੂੰ ਕੋਈ ਦਾਲ ਸਬਜ਼ੀ ਸਮਝ ਨਹੀਂ ਆਉਂਦੀ ਹੁੰਦੀ, ਫਿਰ ਮੈਂ ਆਹ ਫਿਰ ਮੈਂ ਆਹ ਸਬਜ਼ੀ ਬਣਾਉਂਦੀ ਹੁੰਦੀ ਆ ਪਿਆਜ਼ਾਂ ਦੀ, ਸਾਰਿਆਂ ਨੂੰ ਵਧੀਆ ਲੱਗਦੀ ਆ।
ਹੈਲੋ ਗਾਇਸ।
ਹਾਂ, ਕਿ ਨਾਲੇ ਖਾ ਲੈਣਾ ਖੁਸ਼ ਹੋ ਕੇ ਪਿਆਜ਼ ਤਾਂ ਤੇਰੇ ਪਿਆਜ਼ਾਂ ਦੀ ਸਬਜ਼ੀ।
ਕੀ ਬਣਾਉਣੀ ਹੈ?
ਦੁੱਧ ਪਾ ਦਾਂ ਪੀਂਦਾ ਨਹੀਂ, ਕੱਲੇ ਪਿਆਜ਼ ਬਣਾਉਣੇ ਆ।
ਭੁਰਜੀ? ਉਹ ਨਹੀਂ ਮੰਮੀ। ਹੂੰ।
ਦੁੱਧ ਦੁੱਧ ਵਾਲੇ ਬਣਾਵਾਂ ਕਿ ਦੂਏ ਵਾਲੇ ਬਣਾਵਾਂ?
ਸੁੱਕੇ।
ਸੁੱਕਾ ਬਣਾਉਣਾ ਹੈ? ਐਵੇਂ ਚੀਰ ਕੇ
ਆ।
ਥੋੜੀ ਜਿਹੀ ਤਰੀ ਪਾ ਕੇ। ਦੁੱਧ ਰਹਿਣ ਦਾ ਪਾਉਣ ਦਾ?
ਨਾ।
ਠੀਕ ਆ, ਚਲੋ ਜੀ, ਦੁੱਧ ਨਹੀਂ ਪਾਉਂਦੇ ਫਿਰ ਆਪਾਂ ਇਦਾਂ ਹੀ ਬਣਾਵਾਂਗੇ, ਜਿੱਕਣ ਜਿੱਕਣ ਬੱਚੇ ਖੁਸ਼ ਹੋਣ ਖਾ ਕੇ, ਹਨਾ।
ਬਹੁਤ ਬਹੁਤ ਧੰਨਵਾਦ।
ਵੈਸੇ ਮੈਂ ਇੱਕ ਨੇ ਬਣਾਉਂਦੇ ਹੁੰਦੇ ਆ, ਦੁੱਧ ਤਾਂ ਪਾਉਂਦੇ ਨਹੀਂ ਗੇ। ਮੈਨੂੰ ਐਂ ਮੈਂ ਜੇ ਦੁੱਧ ਪਵਾਏ ਦੁੱਧ ਪਾ ਦਾਂਗੇ, ਨਹੀਂ ਇੱਦਾਂ। ਤੇ ਟੈਂਕੀ ਆਪਣੀ ਖਾਲੀ ਪਈ ਆ, ਪਾਣੀ ਚਾਹੀਦਾ ਸੀ ਮੈਨੂੰ ਹੁਣ। ਚਲੋ ਉੱਥੇ ਤੇ ਆਪਾਂ ਚੁੱਲ੍ਹਾ ਬਾਹਰ ਤਾਂ ਲੈਂਦੇ ਹਾਂ, ਸਾਰਾ ਸਮਾਨ ਪਹਿਲਾਂ ਬਾ- ਅੰਦਰੋਂ ਬਾਹਰ ਲੈ ਕੇ ਜਾਣਾ ਪੈਂਦਾ। ਸਾਰਾ ਸਮਾਨ ਪਹਿਲਾਂ ਅੰਦਰੋਂ ਬਾਹਰ ਲੈ ਕੇ ਜਾਣਾ ਪੈਂਦਾ, ਫਿਰ ਬਾਹਰੋਂ ਅੰਦਰ ਲੈ ਕੇ ਆਉਣਾ ਪੈਂਦਾ। ਚਲੋ ਹੁਣ ਇਕੱਠੇ ਹੀ ਇੱਕ ਸਮਾਨ ਇਹ 'ਚ ਧਰ ਲੈਂਦੇ ਹਾਂ, ਬਾਰ ਬਾਰ ਗੇੜਿਆਂ ਨਾਲ। ਪਾਣੀ ਬਾਹਰੋਂ ਹੀ ਲੈ ਲਾਂਗੇ। ਤੇ ਬਸ ਤੜਕਾ ਲਾਉਣਾ। ਤੜਕਾ ਨਾ ਅੱਜ ਮੈਂ ਪਤੀਲੇ 'ਚ ਲਾਉਂਗੀ, ਜਿਹੜੀ ਆਪਣੀ ਦਾਲ ਵਾਲੀ ਪਤੀਲੀ, ਉਸ ਤੜਕਾ ਲਾਵਾਂਗੇ।
ਮੇਰੇ ਵੱਲ ਦੇਖਦੇ ਤੱਕ ਨਹੀਂ ਸੀ।
ਸਮੈਲ ਆਊਗੀ ਕੱਚਾ ਪਿਆਜ਼, ਸਮੈਲ ਆਊ ਮੂੰਹ ਚੋਂ ਪਿਆਜ਼ ਖਾ ਕੇ ਕੱਚੇ। ਲਓ ਜੀ, ਚੱਲੀਏ ਆਪਾਂ ਚੁੱਲ੍ਹੇ ਕੋਲ ਨੂੰ। ਤੇ ਹੋਰ ਕੀ ਰਹਿ ਗਿਆ? ਸਮਾਨ ਹੋ ਗਿਆ ਪੂਰਾ। ਗੇੜੇ ਬਹੁਤ ਲੱਗਦੇ ਨੇ ਜਦੋਂ ਬਾਹਰ ਚੁੱਲ੍ਹੇ ਤੇ ਸਬਜ਼ੀ ਬਣਾਉਣੀ ਹੁੰਦੀ ਹੈ। ਚਲੋ ਚੱਲਦੇ ਹਾਂ ਬਾਹਰ।
ਨਾ ਲਿਆਉਣੇ ਵਾਲੇ।
ਟੈਂਕ ਟੈਂਕੀ ਚੱਲੀ ਨਹੀਂ, ਚਲਾਉਣੀ ਆ, ਪਾਣੀ ਨਹੀਂਗਾ ਜਮਾ ਹੀ। ਉਹ ਸਮਾਨ ਢੋਂਦੇ ਨੂੰ ਟਾਈਮ ਲੱਗ ਜਾਂਦਾ। ਹੁਣ ਪੀੜੀ ਰਹਿ ਗਈ।
ਹਾਂਜੀ, ਇੱਥੇ ਲੱਗ ਗਈ ਸੀਗੀ ਫਿਰ ਮੈਂ ਤੜਕਾ ਲਾਉਣ। ਅਤੇ ਜਦੋਂ ਬਾਹਰ ਚੁੱਲ੍ਹੇ 'ਤੇ ਅੱਗ ਬਾਲਣੀ ਹੁੰਦੀ ਹੈ ਨਾ, ਪਹਿਲਾਂ ਤਾਂ ਸਮਾਨ ਸਾਰਾ ਇਕੱਠਾ ਕਰਕੇ ਬਾਹਰ ਲਿਆਉਣਾ ਪੈਂਦਾ, ਫਿਰ ਬਾਹਰ ਬਾਹਰੋਂ ਅੰਦਰ ਚੱਕਣਾ ਪੈਂਦਾ। ਅਤੇ ਵੈਸੇ ਮੈਂ ਸਾਰਾ ਐਨ ਯਾਦ ਕਰਕੇ ਲੈ ਕੇ ਆਈ ਤੀ ਸਮਾਨ, ਫਿਰ ਵੀ ਇੱਕ ਦੋ ਸਮਾਨ ਰਹਿ ਗਏ ਅੰਦਰ, ਫਿਰ ਗੇੜੇ ਲਾਉਣੇ ਪਏ ਮੈਨੂੰ। ਅਤੇ ਟੈਂਕੀ ਵੀ ਆਪਣੀ ਖਾਲੀ ਹੋ ਗਈ ਸੀ, ਉਹ ਵੀ ਮੈਂ ਕਹਿ ਕੇ ਭਰਾਈ ਸੀ, ਮੈਂ ਕਿਹਾ ਵੀ ਟੈਂਕੀ ਭਰ ਦਿਉ। ਅਤੇ ਟੈਂਕੀ ਹਾਲੇ ਚਲਾਈ ਨਹੀਂ ਸੀਗੀ, ਉਹ ਲੱਗੇ ਹੋਏ ਸੀਗੇ ਮੋਟਰ ਜਿਹੇ ਨੂੰ, ਜਿਹੜੀ ਆਪਣੀ ਖੂਹੀ ਵਾਲੀ ਮੋਟਰ ਉਹਨਾਂ ਨੇ ਖੋਲ੍ਹ ਕੇ ਨਾ ਬਾਹਰ ਉਹਦੇ ਵਿੱਚ ਬੱਲਬ ਜਿਹਾ ਫਿੱਟ ਕਰਿਆ ਸੁਕਾਉਣ ਵਾਸਤੇ, ਕਿਉਂਕਿ ਜੀ ਹੜ੍ਹਾਂ ਦੇ ਕਾਰਨ ਮੀਂਹ ਪੈ ਗਏ ਨਾ ਖੂਹੀਆਂ ਦੇ ਵਿੱਚ, ਅਤੇ ਮੋਟਰਾਂ ਵੀ ਸਾਰੀਆਂ ਗਿੱਲੀਆਂ ਹੋਈਆਂ ਪਈਆਂ ਨੇ। ਅਤੇ ਉਹ ਚਲਾਉਣ ਤੋਂ ਪਹਿਲਾਂ ਫਿਰ ਉਹਨੂੰ ਧੁੱਪਾਂ ਲਵਾ, ਮਤਲਬ ਸੁਕਾ ਰਹੇ ਨੇ ਵਿੱਚੋਂ, ਅਤੇ ਸੁਕਾਈ ਤੋਂ ਬਾਅਦ ਫਿਰ ਚਲਾਉਣਗੇ। ਅਤੇ ਉਹੀ ਲੱਗੇ ਹੋਏ ਸੀਗੇ ਥੱਲੇ ਕਰਨ। ਮੈਂ ਇਹ ਕਹਿ ਰਹੀ ਸੀ ਵੀ ਮੈਨੂੰ ਪਾਣੀ ਦੇ ਦਿਓ, ਵੀ ਟੈਂਕੀ ਚਲਾ ਦਿਓ, ਅਤੇ ਵੀ ਮੈਂ ਆਪਦਾ ਉਹ ਕਰ ਲਾਂ, ਫਿਰ ਦਾਲ ਸਬਜ਼ੀ ਬਣਾ ਲਾਂ, ਲੇਟ ਹੋਈ ਜਾਂਦੀ ਸੀਗੀ। ਦੇਖਿਓ ਇੱਥੇ ਮੱਲੋ ਮੱਲੀ ਹਨੇਰਾ ਹੋ ਜਾਣਾ, ਦੇਖੋ ਕਿੰਨਾ ਦਿਨ ਖੜ੍ਹਾ ਹੈ ਨਾ। ਧਾਰਾਂ ਚੋ ਕੇ ਆ ਕੇ ਉਸ ਤੋਂ ਬਾਅਦ ਲੱਗੀ ਸੀਗੀ ਬਣਾਉਣ, ਫਿਰ ਵੀ ਮਲ ਮਿੰਟਾਂ 'ਚ ਹੀ ਹਨੇਰਾ ਹੋ ਜਾਂਦਾ। ਅਤੇ ਸਬਜ਼ੀ ਆਪਾਂ ਨੇ ਜੇਕਰ ਮੈਂ ਤੁਹਾਨੂੰ ਕਿਹਾ ਹੀ ਆ ਪਹਿਲਾਂ ਵੀ ਕਾਹਦੀ ਬਣਾਵਾਂਗੇ, ਦੱਸਿਆ ਦਿੱਤਾ ਤੁਹਾਨੂੰ ਹੈ ਨਾ। ਜਿਵੇਂ ਜਦੋਂ ਨਾ ਮੈਨੂੰ ਇੱਦਾਂ ਸੋਚਦਾ ਨਹੀਂ ਹੁੰਦਾ ਹੈਗਾ ਵੀ ਕੀ ਬਣਾਈਏ ਫਿਰ ਹੈ ਨਾ ਰੋਜ਼ ਰੋਜ਼, ਫਿਰ ਆਪਾਂ ਪਿਆਜ਼ਾਂ ਨੂੰ ਤੜਕਾ ਲਾ ਦਿੰਦੇ ਲਾ ਦਿੰਦੇ ਹੁੰਦੇ ਹਾਂ। ਪਿਆਜ਼ਾਂ ਦੀ ਸਬਜ਼ੀ ਇੰਨੀ ਵਧੀਆ ਬਣਦੀ ਹੈ, ਬਹੁਤ ਵਧੀਆ ਬਣਦੀ ਆ ਖਾਣ ਨੂੰ ਹੈ ਨਾ, ਬਹੁਤ ਟੇਸਟੀ ਲੱਗਦੀ ਹੈ। ਥੋੜ੍ਹੀ ਜਿਹੀ ਤਰੀ ਪਾਉਂਗੀ ਪਿਆਜ਼ਾਂ ਦੇ ਵਿੱਚ, ਵੈਸੇ ਤਾਂ ਸ਼ਾਇਦ ਸੁੱਕੀ ਕਹਿ ਕੇ ਗਿਆ ਸੀਗਾ, ਮੈਂ ਥੋੜ੍ਹੀ ਜਿਹੀ ਤਰੀ ਰੱਖੂੰਗੀ, ਤਰੀ ਵਧੀਆ ਲੱਗਦੀ ਹੈ ਥੋੜ੍ਹੀ ਜਿਹੀ ਹੈ ਨਾ, ਪਿਆਜ਼ਾਂ ਦੇ ਵਿੱਚ ਤਰੀ ਜਿਹੀ ਹੋਵੇ। ਹੋਰ ਆਪਾਂ ਕੁਛ ਨਹੀਂ ਪਾਉਂਦੇ ਹੈਗੇ, ਸਿਰਫ ਇਕੱਲੇ ਪਿਆਜ਼ ਹੀ ਭੁੰਨਾਂਗੇ। ਅਤੇ ਸਭ ਤੋਂ ਪਹਿਲਾਂ ਆਪਾਂ ਨੇ ਪਾਤਾ ਲਸਣ ਅਤੇ ਹਰੀਆਂ ਮਿਰਚਾਂ ਪਾ ਕੇ ਵਿੱਚੇ ਭੁੰਨ ਦੂੰਗੀ। ਅਤੇ ਨਾ ਇੱਥੇ ਮੇਰੀ ਮੰਮੀ ਦਾ ਵੀ ਫੋਨ ਆ ਰਿਹਾ ਸੀਗਾ, ਮੈਂ ਤਾਂ ਕਰਦੀ ਨਹੀਂ ਹੁੰਦੀ ਹੈਗੀ, ਮਤਲਬ ਮੇਰਾ ਟਾਈਮ ਨਹੀਂ ਲੱਗਿਆ ਹੈਗਾ ਕਰਨ ਦਾ, ਫਿਰ ਉਹਨੇ ਫੋਨ ਕਰਿਆ ਸੀਗਾ ਅਤੇ ਮੈਂ ਨਾ ਇੱਕ ਦੋ ਵਾਰੀ ਕੱਟਤਾ। ਅਤੇ ਮੈਨੂੰ ਐਂ ਸੀਗਾ ਵੀ ਫਟਾਫਟ ਤੜਕਾ ਲਾ ਦਾਂ, ਵੀ ਉਸ ਤੋਂ ਬਾਅਦ ਇਹ ਮੈਂ ਕਰ ਲੂੰਗੀ ਗੱਲ। ਅਤੇ ਫਿਰ ਮੈਂ ਉਹਨੂੰ ਕੱਟੀ ਜਾਂਦੀ ਸੀਗੀ। ਅਤੇ ਲਓ ਜੀ, ਇੱਥੇ ਆਪਾਂ ਲਸਣ ਅਤੇ ਮਿਰਚਾਂ ਭੁੰਨ ਲਈਆਂ, ਹੁਣ ਪਾ ਦਾਂਗੇ ਪਿਆਜ਼। ਲੰਬੇ ਲੰਬੇ ਕੱਟ ਲਏ ਸੀਗੇ ਪੰਜ ਛੇ ਪਿਆਜ਼। ਇਹ ਚਿੱਟਾ ਜਿਹਾ ਪਿਆਜ਼ ਆ ਥੋੜ੍ਹਾ ਜਿਹਾ, ਟਾਈਮ ਲੱਗ ਲੱਗਦਾ ਇਹਨੂੰ ਭੁੰਨਣ ਦੇ ਵਿੱਚ। ਜਿਹੜਾ ਲਾਲ ਪਿਆਜ਼ ਹੁੰਦਾ ਨਾ, ਉਹ ਛੇਤੀ ਭੁੱਜ ਜਾਂਦਾ, ਉਹਨੂੰ ਨਹੀਂ ਇੰਨਾ ਟਾਈਮ ਲੱਗਦਾ ਹੈਗਾ ਭੁੰਨਣ ਨੂੰ, ਅਤੇ ਇਹਨੂੰ ਤਾਂ ਕਾਫੀ ਟਾਈਮ ਲੱਗ ਜਾਂਦਾ। ਅਤੇ ਅੱਗ ਦੇਖੋ ਕਿੰਨੀ ਵਧੀਆ ਮੱਚ ਰਹੀ ਆ, ਐਨ ਬਿਲਕੁਲ ਬਾਲਣ ਆਪਣਾ ਸੁੱਕਾ ਪਿਆ ਏ। ਬਹੁਤ ਵਧੀਆ ਛਟੀਆਂ ਨੇ। ਮੈਂ ਸਾਹਿਲ ਦੇ ਪਾਪੇ ਨੂੰ ਕਹਿੰਦੀ ਸੀ ਵੀ ਮੋਟੀਆਂ ਮੋਟੀਆਂ ਛਟੀਆਂ ਆਪਾਂ ਸਾਈਡ 'ਤੇ ਕੱਢ ਲੈਂਦੇ ਹਾਂ, ਵੀ ਬਰੀਕ ਬਰੀਕ ਨਾ ਵੀ ਹਾਲੇ ਰੋਟੀ ਪਕਾ ਲਿਆ ਕਰਾਂਗੇ, ਕਿਉਂਕਿ ਜੀ ਪਾਥੀਆਂ ਤੇ ਬਿਲਕੁਲ ਨਹੀਂ ਗੀਆਂ ਸਾਡੇ ਕੋਲ, ਜਿਹੜੀਆਂ ਸੀਗੀਆਂ ਧੂਣੀ ਦੇ ਵਿੱਚ ਸਾਰੀਆਂ ਲਾਤੀਆਂ ਅਤੇ ਹੱਥ ਮੇਰਾ ਦੁਖਦੇ ਕਰਕੇ ਮੇਰੇ ਤੋਂ ਐਤਕੀ ਗੋਹਾ ਨਹੀਂ ਪੱਥ ਹੋਇਆ ਹੈਗਾ ਪਿਛਲੇ ਸਾਲ, ਮਤਲਬ ਹੁਣ ਪੱਥਾਂਗੇ। ਅਤੇ ਇੱਥੇ ਨਾ ਪਿਆਜ਼ ਆਪਣੇ ਭੁੱਜ ਗਏ ਸੀ, ਬਰਾਊਨ ਜਿਹੇ ਹੋ ਗਏ ਸੀ। ਬਰਾਊਨ ਪਿਆਜ਼ ਹੋਇਆਂ ਤੋਂ ਬਾਅਦ ਹੀ ਆਪਾਂ ਨੂਣ ਮਿਰਚ ਅਤੇ ਹਲਦੀ ਪਾਵਾਂਗੇ। ਬਾਕੀ ਹਰੀ ਮਿਰਚ ਤਾਂ ਆਪਾਂ ਨੇ ਵਿੱਚ ਪਾਤੀ ਸੀਗੀ ਅਤੇ ਮੇਥੀ ਆਪਾਂ ਬਾਅਦ 'ਚ ਪਾਵਾਂਗੇ, ਜਦੋਂ ਸਬਜ਼ੀ ਆਪਣੀ ਬਣ ਗਈ ਪਿਆਜ਼ਾਂ ਦੀ, ਉਸ ਤੋਂ ਬਾਅਦ ਪਾਵਾਂਗੇ। ਅਤੇ ਛਟੀਆਂ ਦੀ ਗੱਲ ਕਰ ਰਹੀ ਸੀ, ਛਟੀਆਂ ਨਾ ਇੰਨੀਆਂ ਸੋਹਣੀਆਂ ਨੇ, ਇਹ ਸਾਰਾ ਹੀ ਬਾਲਣ ਨਾ ਆਪਣੇ ਬੱਕਰੀਆਂ ਕਰਕੇ ਇਕੱਠਾ ਹੋ ਜਾਂਦਾ ਹੈ ਨਾ। ਬੱਕਰੀਆਂ ਘਰੇ ਹੁੰਦੀਆਂ ਨੇ, ਫਿਰ ਉਹਨਾਂ ਨੂੰ ਛਟੀਆਂ ਵਗੈਰਾ ਪਾਉਂਦੇ ਹੁੰਦੇ ਹਾਂ, ਡੇਕਾਂ ਤੋੜ ਤੋੜ ਕੇ ਨਾ, ਫਿਰ ਉਹ ਆਪਾਂ ਬਾਲਣ ਸਾਈਡ 'ਤੇ ਰੱਖ ਲੈਂਦੇ ਹਾਂ, ਪੱਤੇ ਉਹ ਖਾ ਲੈਂਦੀਆਂ ਨੇ, ਉਸ ਤੋਂ ਬਾਅਦ ਡੰਡੇ ਰੱਖ ਲੈਂਦੇ ਹਾਂ। ਇੰਨਾ ਵਧੀਆ ਮੱਚ ਰਿਹਾ, ਬਹੁਤ ਵਧੀਆ, ਬਿਨਾਂ ਪਾਥੀਆਂ ਤੋਂ ਹੈ ਨਾ, ਬਹੁਤ ਵਧੀਆ ਸੇਕ ਪੈ ਰਿਹਾ ਇਹਨਾਂ ਦਾ। ਅਤੇ ਹੁਣ ਗਾਹਾਂ ਮੱਕੀ ਦੀ ਰੋਟੀ ਲਾਇਆ ਕਰਾਂਗੇ ਅਤੇ ਛਟੀਆਂ ਨਾਲ ਵਧੀਆ ਲੈ ਜਾਂਦੀ ਆ। ਡੇਕਾਂ ਦੀਆਂ ਛਟੀਆਂ ਨੇ ਇਹ, ਬਹੁਤ ਵਧੀਆ ਰੋਟੀ ਲੈਂਦੀ ਹੈ ਇਹਨਾਂ ਨਾਲ। ਅਤੇ ਲਓ ਜੀ, ਆਪਾਂ ਨੇ ਲੂਣ ਮਿਰਚ ਪਾ ਕੇ ਨਾ ਇੱਕ ਗੜਵੀ ਪਾਤੀ ਪਾਣੀ ਦੀ, ਹੁਣ ਰਝਾਵਾਂਗੇ ਸਮਾਰ ਕੇ ਇਹਨਾਂ ਨੂੰ। ਅਤੇ ਇੱਥੇ ਮੈਂ ਲੱਗ ਗਈ ਸੀ ਕਿ ਆਟਾ ਗੁੰਨਣ, ਮੈਂ ਕਿਹਾ ਨਾਲ ਦੀ ਨਾਲ ਆਟਾ ਵੀ ਗੁੰਨ ਲਾਂ ਵੀ ਮਗਰੇ ਰੋਟੀ ਲੱਗ ਜੂਗੀ ਹੈ ਨਾ। ਅਤੇ ਥੋੜ੍ਹੀ ਸਪੀਡ ਮੈਂ ਵੀਡੀਓ ਦੀ ਤੇਜ਼ ਕਰਤੀ ਸੀਗੀ, ਫਿਰ ਲੰਬੀ ਹੋ ਜਾਂਦੀ ਹੈ ਵੀਡੀਓ। ਅਤੇ ਇੱਥੇ ਜਸਕਰਨ ਬੈਠਾ ਕਰ, ਮੰਮੀ ਕਿੰਨੀ ਕੁ ਬਣਾਵਾਂ, ਮੰਮੀ ਕਿੰਨੀ ਕੁ ਬਣਾਵਾਂ, ਐਂ ਕਰੀ ਜਾਂਦਾ ਹੁੰਦਾ। ਮੈਂ ਉਹਨੂੰ ਹੱਸ ਰਹੀ ਸੀ, ਮੈਂ ਕਿਹਾ ਵੀ ਬਣਾ ਲਾ, ਵੀ ਥੋੜ੍ਹੀ ਜਿਹੀ ਤੂੰ ਬਣਾ ਦੇ ਵੀਡੀਓ। ਬਹੁਤ ਔਖੀ ਬਣਾਉਂਦੇ ਨੇ ਹੈ ਨਾ, ਇਹਨਾਂ ਨੂੰ ਐਂ ਹੁੰਦਾ ਵੀ ਬਸ ਮੋਬਾਇਲ ਲੈ ਕੇ ਬੈਠੇ ਰਹੀਏ। ਉਹ ਸਟੈਂਡ ਜੇ ਲਾਇਆ ਹੋਇਆ ਸੀ ਪਹਿਲਾਂ ਮੇਰਾ ਕੈਮਰਾ ਮੋਬਾਇਲ, ਫਿਰ ਉੱਥੋਂ ਲਾਹ ਕੇ ਇਹਨਾਂ ਨੇ ਇਕੱਠਾ ਕਰਕੇ ਰੱਖਤਾ। ਮੈਂ ਜਸਕਰਨ ਨੂੰ ਕਿਹਾ, ਮੈਂ ਪੁੱਤ ਵੀ ਆਲੇ ਦੁਆਲੇ ਹੈ ਨਾ ਵਿਊ ਦਿਖਾ ਦੇ ਆਪਣੇ ਸਬਸਕ੍ਰਾਈਬਰਾਂ ਨੂੰ ਆਪਣੇ ਪਿੰਡ ਦਾ। ਅਤੇ ਨਾ ਉੱਥੇ ਬੈਠਾ ਲੱਗਿਆ ਹੋਇਆ ਦੇਖੋ ਕੈਮਰਾ ਘੁਮਾਉਂਦਾ, ਉੱਠ ਕੇ ਨਹੀਂ ਗਿਆ ਹੈਗਾ, ਉੱਥੇ ਬੈਠੇ ਨੇ ਸਾਰੇ ਪਾਸੇ ਕੈਮਰਾ ਘੁਮਾਤਾ। ਅਤੇ ਉਹਨੂੰ ਮੈਂ ਹੱਸ ਰਹੀ ਸੀ, ਮੈਂ ਕਿਹਾ ਉੱਠ ਕੇ ਖੜ੍ਹਾ ਹੋ ਜਾ ਅਤੇ ਵੀ ਬਣਾ ਲੈ। ਅਤੇ ਲਓ ਜੀ, ਇੱਥੇ ਆਪਾਂ ਨੇ ਆਟਾ ਵੀ ਗੁੰਨਤਾ। ਅਤੇ ਸਪੀਡ ਤੇਜ਼ ਕਰਕੇ ਨਾ ਹੈ ਲੱਗ ਰਿਹਾ ਵੀ ਛੇਤੀ ਛੇਤੀ ਉਹ ਕਰਦੇ, ਵੈਸੇ ਤਾਂ ਮੈਂ ਹੌਲੀ ਗੁੰਨਦੀ ਹੁੰਦੀ ਹਾਂ, ਹੌਲੀ ਹੌਲੀ ਆਟਾ। ਅਤੇ ਐਨ ਸਮਾਰ ਕੇ ਪਰਾਤ ਆਪਾਂ ਸਾਫ਼ ਕਰ ਦਿੰਦੇ ਹਾਂ, ਇੱਦਾਂ ਨਹੀਂ ਹੁੰਦਾ ਵੀ ਆਪਣੀ ਪਰਾਤ ਨੂੰ ਆਟਾ ਲੱਗਿਆ ਰਹਿ ਜੂਗਾ। ਨਾਲ ਦੀ ਨਾਲ ਸਾਰਾ ਆਟਾ ਲਾ ਦਿੰਦੇ ਹੁੰਦੇ ਹਾਂ, ਜਿੰਨਾ ਵੀ ਆਟਾ ਲੱਗਿਆ ਹੁੰਦਾ। ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟਾ ਗੁੰਨ ਲਾਂਗੇ। ਅਤੇ ਸਬਜ਼ੀ ਵੀ ਆਪਣੀ ਬਸ ਬਣਨੇ ਵਾਲੀ ਓ ਆ। ਬਾਕੀ ਜੀ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਤੇ ਆਉਂਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਅਤੇ ਤੁਹਾਡੀ ਸਪੋਰਟ ਨਾਲ ਹੀ ਦੇਖੋ ਜੀ ਆਪਾਂ ਹੈ ਨਾ, ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਵਾਂਗੇ, ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਹੈਗੇ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਾਂ ਅੱਗੇ ਜਾਵਾਂਗੇ ਹੈ ਨਾ। ਮਿਹਨਤ ਬਹੁਤ ਆਉਂਦੀ ਹੈ ਜੀ, ਅਤੇ ਮਤਲਬ ਹਰ ਵਕਤ ਸੋਚਣਾ ਪੈਂਦਾ ਵੀ ਅੱਜ ਕਿਹੜੀ ਵੀਡੀਓ ਬਣਾਈਏ ਹੈ ਨਾ, ਵੀ ਜਿਹੜੀ ਆਪਣੇ ਸਬਸਕ੍ਰਾਈਬਰਾਂ ਨੂੰ ਵਧੀਆ ਲੱਗੇ। ਰੋਜ਼ ਦੀ ਰੋਜ਼ ਉਹ ਵੀਡੀਓ ਨਹੀਂ ਪਾ ਸਕਦੇ ਇੱਕੋ ਹੈ ਨਾ, ਬਦਲਵੀਂ ਵੀਡੀਓ ਪਾਉਣੀ ਪੈਂਦੀ ਹੈ। ਅਤੇ ਲਓ ਜੀ, ਇੱਥੇ ਆਪਾਂ ਮੇਥੀ ਵੀ ਪਾਤੀ ਸੀਗੀ।
ਮੇਥੀ ਪਾਉਣ ਨਾਲ ਨਾ ਦਾਲ ਸਬਜ਼ੀ ਦਾ ਕਲਰ ਹੀ ਬਦਲ ਜਾਂਦਾ, ਮਤਲਬ ਦਾਲ ਸਬਜ਼ੀ 'ਤੇ ਕੋਈ ਵੀ ਦਾਲ ਸਬਜ਼ੀ ਨਾ ਰੌਣਕ ਜਿਹੀ ਆ ਜਾਂਦੀ ਹੈ ਦਾਲ ਸਬਜ਼ੀ 'ਤੇ, ਬਹੁਤ ਵਧੀਆ ਲੱਗਦੀ ਹੈ ਮੇਥੀ ਪਾਈ ਹੋਈ। ਅਤੇ ਹੁਣ ਸਿਆਲਾਂ 'ਚ ਤਾਂ ਚਲੋ ਧਨੀਆ ਵਗੈਰਾ ਹੋ ਜਾਂਦਾ, ਅਤੇ ਵੈਸੇ ਆਪਾਂ ਮੇਥੀ ਪਾ ਲੈਂਦੇ ਹੁੰਦੇ ਹਾਂ। ਹਰੇ ਇੱਥੇ ਨਾ ਜਸਕਰਨ ਮੈਨੂੰ ਕਹਿ ਰਿਹਾ ਸੀ, ਕਹਿੰਦਾ ਮੰਮੀ ਮੈਨੂੰ ਸਬਜ਼ੀ ਤਾਂ ਦਿਖਾ ਦੇ ਕਿਹੋ ਜਿਹੀ ਬਣੀ ਹੈ। ਮੈਂ ਕਿਹਾ ਆ ਜਾ ਦੇਖ ਲੈ। ਉਹ ਕਹਿੰਦਾ ਇੱਥੇ ਹੀ ਦਿਖਾ ਦੇ, ਇੱਥੇ ਹੀ। ਕੈਮਰਾ ਨੇੜੇ ਕਰ ਕਰ ਦੇਖਦਾ ਸੀਗਾ। ਮੈਂ ਕਿਹਾ ਲੈ ਫੜ ਤੂੰ ਦੇਖ ਸਮਾਰ ਕੇ। ਵਾਰ ਵਾਰ ਕਹੀ ਜਾਂਦਾ ਮੰਮੀ ਦਿਖਾ ਦੇ ਦਿਖਾ ਦੇ। ਮੈਂ ਲੈ ਫੜ ਦੇਖ। ਅਤੇ ਵਧੀਆ ਖੁਸ਼ ਹੋ ਕੇ ਖਾ ਲਈ ਸੀ ਪਿਆਜ਼ਾਂ ਦੀ ਸਬਜ਼ੀ ਵੀ ਸਾਰਿਆਂ ਨੇ, ਬਹੁਤ ਵਧੀਆ ਲੱਗੀ ਆ ਅਤੇ ਬਹੁਤ ਵਧੀਆ ਬਣਦੀ ਹੈ, ਟਰਾਈ ਕਰਕੇ ਦੇਖਿਓ ਕਦੇ ਤੁਸੀਂ ਵੀ, ਹੈ ਨਾ। ਅਤੇ ਲਓ ਜੀ ਆਪਾਂ ਲੱਗ ਜਾਂਗੇ ਰੋਟੀ, ਅਤੇ ਰੋਟੀ ਲਾਉਂਦਿਆਂ ਨੂੰ ਹੌਲੀ ਹੌਲੀ ਹਨੇਰਾ ਹੋ ਜਾਊਗਾ, ਬਸ ਟਾਈਮ ਲੱਗ ਜਾਂਦਾ ਇਕੱਲੀ ਇਕੱਲੀ, ਮਤਲਬ ਤਵੇ 'ਤੇ ਰੋਟੀ ਲਾਉਂਦੇ ਹਾਂ ਨਾ ਜਦੋਂ, ਫਿਰ ਟਾਈਮ ਲੱਗ ਜਾਂਦਾ ਇਕੱਲੀ ਇਕੱਲੀ ਰੋਟੀ ਨੂੰ। ਜੇ ਤਵੀ ਹੋਵੇ ਫਿਰ ਛੇਤੀ ਪੱਕ ਜਾਂਦੀ ਆ। ਅਤੇ ਵੈਸੇ ਚੁੱਲ੍ਹੇ ਦੀ ਰੋਟੀ ਦਾ ਵੱਖਰਾ ਹੀ ਸਵਾਦ ਹੁੰਦਾ ਨਾ, ਬਹੁਤ ਵਧੀਆ ਬਣਦੀ ਹੈ ਚੁੱਲ੍ਹੇ 'ਤੇ ਰੋਟੀ। ਇੱਕ ਛਟੀਆਂ ਦੀ ਅੱਗ ਬਹੁਤ ਵਧੀਆ ਕੋਲੇ 'ਚ ਬਣ ਜਾਂਦੇ ਨੇ, ਰੋਟੀ ਬਹੁਤ ਵਧੀਆ ਰੜਦੀ ਹੈ। ਅਤੇ ਲਓ ਜੀ ਆਪਾਂ ਲਾ ਲਈਏ ਰੋਟੀ, ਅਤੇ ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਕਰ ਦਿੰਦੇ ਹਾਂ। ਅਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਕਈ ਭੈਣਾਂ ਤਾਂ ਮਤਲਬ ਲਾਈਕ ਕਰ ਦਿੰਦੀਆਂ ਨੇ ਅਤੇ ਕਮੈਂਟ ਵੀ ਕਰਦੀਆਂ ਨੇ, ਕਈ ਨਹੀਂ ਕਰਦੇ ਹੈਗੇ, ਹੈ ਨਾ। ਪਲੀਜ਼ ਤੁਸੀਂ ਵੀ ਸਾਰੇ ਜਾਣੇ ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਸਾਡੀਆਂ ਵੀਡੀਓ, ਅਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਆ ਉਹ ਵੀ ਦੱਸਿਆ ਕਰੋ, ਤਾਂ ਜੋ ਅੱਗੇ ਤੋਂ ਆਪਾਂ ਸੁਧਾਰ ਕਰੀਏ ਅਤੇ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਇਹ ਵੀ ਦੱਸਿਆ ਕਰੋ ਕਿ ਤੁਹਾਨੂੰ ਅਗਲੀ ਵੀਡੀਓ ਕਿਹੋ ਜਿਹੀ ਚਾਹੀਦੀ ਹੈ, ਹੈ ਨਾ, ਵੀ ਕਿਸ ਟੋਪਿਕ 'ਤੇ ਆਪਾਂ ਵੀਡੀਓ ਪਾਈਏ, ਦੱਸ ਦਿਆ ਕਰੋ, ਹੈ ਨਾ। ਜੇ ਕਿਸੇ ਨੂੰ ਮਤਲਬ ਕਿਸੇ ਟੋਪਿਕ 'ਤੇ ਹੋਰ 'ਤੇ ਵੀਡੀਓ ਚਾਹੀਦੀ ਉਹ ਵੀ ਦੱਸ ਦਿਆ ਕਰੋ, ਆਪਾਂ ਬਣਾ ਦਿਆ ਕਰਾਂਗੇ, ਕੋਈ ਗੱਲ ਨਹੀਂ, ਹੈ ਨਾ। ਅਤੇ ਬਾਕੀ ਜੀ ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਅਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।